ਇਸ ਤਰ੍ਹਾਂ ਦਾ ਕੀ ਵਿਚਾਰ ਆਇਆ ਕਿ ਤੁਸੀਂ 2022 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦਾ ਸਹਿਯੋਗ ਨਾ ਦੇ ਕੇ ਆਮ ਆਦਮੀ ਪਾਰਟੀ ਦਾ ਦੇਣ ਦਾ ਸੋਚ ਲਿਆ?
ਖੂਨ ਨਾਲ, ਪਸੀਨੇ ਨਾਲ, ਮਿਹਨਤਾਂ ਮੁਸ਼ੱਕਤਾਂ ਕਰਕੇ ਅਸੀਂ ਇਸ ਪਾਰਟੀ ਨੂੰ ਖੜ੍ਹਾ ਕੀਤਾ ਸੀਗਾ। ਤੇ ਪਰ ਮੈਂ ਦੇਖਿਆ ਵੀ ਇਹਦੇ ਵਿੱਚ ਵਰਕਰਾਂ ਦਾ ਮੁੱਲ ਨਹੀਂ ਹੈ। ਇੱਥੇ ਕੁਝ ਚੰਦ ਲੋਕਾਂ ਨੇ ਇਸ ਪਾਰਟੀ ਨੂੰ ਆਪਣਾ ਮਤਲਬ ਇੱਕ ਸਮਝ ਲਓ ਵਪਾਰ ਬਣਾ ਲਿਆ ਇਸ ਨੂੰ। ਮੈਂ ਆਪਣੇ ਝਾੜੂ ਨਾਲ ਉਹ ਝਾੜਾ ਕਰਨਾ ਲੋਕਾਂ ਦੇ ਉੱਤੇ, ਜੋ ਗੰਦਗੀ ਇੱਥੇ ਪਈ ਹੋਈ ਹੈ ਮੈਂ ਉਹ ਸਾਫ਼ ਕਰਨੀ ਹੈ ਬਸ, ਠੀਕ ਆ। ਮੇਰਾ ਮੁਕਾਬਲਾ ਇਹਨਾਂ ਲੋਕਾਂ ਨਾਲ ਕੀ ਹੋਣਾ ਹੈਗਾ? ਅਸੀਂ ਸਿਰਫ 26 ਜਨਵਰੀ, 15 ਅਗਸਤ ਆਹ 2 ਦਿਨਾਂ ਨੂੰ ਜਾਂਦੇ ਹਾਂ, ਹਾਰ ਪਾ ਜਾਂਦੇ ਹਾਂ, ਬੁੱਤ ਧੋ ਜਾਂਦੇ ਉਹਨਾਂ ਦੇ ਵਿਚਾਰਿਆਂ ਦੇ। ਉਸ ਤੋਂ ਬਾਅਦ ਅਸੀਂ ਉੱਥੋਂ ਲੰਘਦੇ ਵੀ ਹਾਂ, ਜਦੋਂ ਸਾਡੇ ਫੋਨ ਕੰਨਾਂ ਨੂੰ ਲੱਗੇ ਹੁੰਦੇ, ਅਸੀਂ ਕਦੇ ਰੁਕੇ ਇੱਕ ਸਕਿੰਟ ਲਈ ਉਹ ਜਿਹੜੇ ਚੌਂਕਾਂ 'ਚ ਵਿਚਾਰੇ ਸਾਡੇ ਸ਼ਹੀਦ ਖੜ੍ਹੇ ਆ, ਅਸੀਂ ਕਦੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕੀਤੀ? ਜਿਹੜੇ ਟਿਕਟਾਂ ਵੰਡਦੇ ਨੇ ਅਤੇ ਜਿਹੜੇ ਉਹ ਇੱਥੇ ਭੇਜਦੇ ਨੇ ਆਪਦੇ ਬੰਦੇ ਬਣਾ ਬਣਾ ਕੇ ਝੋਲੇ ਦੇ ਕੇ, ਸਭ ਪਤਾ। ਆਉਣ ਵਾਲੇ ਦਿਨਾਂ 'ਚ ਉਹ ਵੀ ਖੁਲਾਸੇ ਕੀਤੇ ਜਾਣਗੇ। ਮੈਂ ਕਿਸੇ ਗੱਲੋਂ ਰੁਕਣ ਵਾਲਾ ਨਹੀਂ ਹੈਗਾ।
ਨਮਸਕਾਰ, ਮੈਂ ਹਾਂ ਆਰਤੀ, SMZ news ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਆ ਗਈਆਂ ਨੇ ਅਤੇ 2022 ਦੀਆਂ ਚੋਣਾਂ ਨੂੰ ਲੈ ਕੇ ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣੇ ਪੱਧਰ ਤੇ ਆਪਣੀ ਸਰਕਾਰ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ। ਇਹ ਚੋਣਾਂ ਦਾ ਅਖਾੜਾ ਇੰਨਾ ਭਖਿਆ ਹੋਇਆ ਹੈ ਕਿ ਹਰ ਕੈਂਡੀਡੇਟ ਇੱਕ ਦੂਸਰੀ ਪਾਰਟੀ ਦੇ ਵੱਲ ਜਾ ਰਿਹਾ ਹੈ। ਇਸੇ ਤਹਿਤ ਅੱਜ ਸਾਡੇ ਨਾਲ ਮੌਜੂਦ ਨੇ ਹਲਕਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਗੋਗੀ ਜੀ, ਜਿਨ੍ਹਾਂ ਨੇ ਕਾਂਗਰਸ ਨੂੰ ਬਹੁਤ ਹੀ ਲੰਮਾ ਸਮਾਂ ਦਿੱਤਾ ਹੈ, ਸਹਿਯੋਗ ਦਿੱਤਾ ਹੈ, ਪਰ ਅਚਾਨਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ, ਜਿਨ੍ਹਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਤਾਂ ਗੁਰਪ੍ਰੀਤ ਗੋਗੀ ਜੀ, ਸਭ ਤੋਂ ਪਹਿਲਾਂ SMZ news ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਦਰਸ਼ਕਾਂ ਦਾ ਵੀ ਔਰ ਮੇਰੇ ਨਿਊਜ਼ ਮੀਡੀਆ ਦਾ ਵੀ, ਸਾਰਿਆਂ ਦਾ ਵੀ, ਜਿਹੜਾ ਕਿ ਇੱਕ ਨਿਮਾਣੇ ਜਿਹੇ ਬੱਚੇ ਨੂੰ ਬਹੁਤ ਤੁਸੀਂ ਮੇਰੀ ਸੱਚ ਦੀ ਆਵਾਜ਼ ਨੂੰ ਸਮਾਜ ਦੇ ਵਿੱਚ ਲੈ ਕੇ ਜਾ ਰਹੇ ਹੋ, ਤਾਂ ਕਿ ਦੁਨੀਆ ਨੂੰ ਪਤਾ ਲੱਗੇ, ਲੋਕਾਂ ਨੂੰ, ਕਿ ਕਿਸ ਤਰੀਕੇ ਨਾਲ ਸਿਸਟਮ ਸੀਗਾ, ਉਹਨੂੰ ਕਿਸ ਤਰੀਕੇ ਨਾਲ ਅਸੀਂ ਬਦਲਣਾ ਚਾਹੁੰਦੇ ਹਾਂ। ਉਹ ਚੀਜ਼ ਆਉਣੀ ਚਾਹੀਦੀ ਆ। ਇਸ ਚੀਜ਼ ਦਾ ਮੈਂ ਤਹਿ ਦਿਲ ਤੋਂ ਦਰਸ਼ਕਾਂ ਦਾ ਵੀ ਔਰ ਤੁਹਾਡਾ ਵੀ, ਸਾਰਿਆਂ ਦਾ ਧੰਨਵਾਦ ਕਰਦਾ।
ਜੀ ਗੁਰੂ ਜੀ, ਸਭ ਤੋਂ ਪਹਿਲਾਂ ਇਹ ਸਵਾਲ ਹੋਏਗਾ ਕਿ ਆਖਿਰ ਕੀ ਮੋਟਿਵ, ਇਸ ਤਰ੍ਹਾਂ ਦਾ ਕੀ ਵਿਚਾਰ ਆਇਆ ਕਿ ਤੁਸੀਂ 2022 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦਾ ਸਹਿਯੋਗ ਨਾ ਦੇ ਕੇ ਆਮ ਆਦਮੀ ਪਾਰਟੀ ਦਾ ਦੇਣ ਦਾ ਸੋਚ ਲਿਆ?
ਬੇਟਾ, ਇੱਦਾਂ ਹੁੰਦਾ, ਜਦੋਂ ਤੁਹਾਡੀ ਖਿਆਲਾਂ ਦੀ ਜੰਗ ਹੋਵੇ ਨਾ ਤੇ ਜਦੋਂ ਤੁਹਾਡੇ ਖਿਆਲ ਮਿਲਣੇ ਬੰਦ ਹੋ ਜਾਣ, ਕੁਛ ਲੋਕ ਕਿਸੇ ਵੀ ਪਾਰਟੀ, ਭਾਵੇਂ ਪਹਿਲਾਂ ਮੇਰੀ ਕਾਂਗਰਸ ਪਾਰਟੀ ਸੀ, ਉਹਨੇ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਲਿਆ ਸੀ ਕੁਛ ਲੋਕਾਂ ਨੇ ਜਿਹਦੇ 'ਚ ਮੈਂ ਦੇਖਿਆ, ਕਿਉਂਕਿ ਇਹ ਕਾਂਗਰਸ ਪਾਰਟੀ ਦਾ ਮੈਂ 22 ਸਾਲ ਪੁਰਾਣਾ ਸਿਪਾਹੀ ਰਿਹਾ ਔਰ ਬੜੀ ਆਪਣੇ ਖੂਨ ਨਾਲ, ਪਸੀਨੇ ਨਾਲ, ਮਿਹਨਤਾਂ ਮੁਸ਼ੱਕਤਾਂ ਕਰਕੇ ਅਸੀਂ ਇਸ ਪਾਰਟੀ ਨੂੰ ਖੜ੍ਹਾ ਕੀਤਾ ਸੀਗਾ।
ਤੇ ਪਰ ਮੈਂ ਦੇਖਿਆ ਵੀ ਇਹਦੇ ਵਿੱਚ ਵਰਕਰਾਂ ਦਾ ਮੁੱਲ ਨਹੀਂ ਹੈ। ਇੱਥੇ ਕੁਝ ਚੰਦ ਲੋਕਾਂ ਨੇ ਇਸ ਪਾਰਟੀ ਨੂੰ ਆਪਣਾ ਮਤਲਬ ਇੱਕ ਸਮਝ ਲਓ ਵਪਾਰ ਬਣਾ ਲਿਆ ਇਸ ਨੂੰ, ਜਿਹਦੇ ਵਿੱਚ ਜਿੱਥੇ ਜਿਹੜੀ ਇੱਕ ਵਪਾਰਕ ਪਾਰਟੀ ਬਣ ਜਾਵੇ, ਫਿਰ ਮੇਰਾ ਖਿਆਲ ਉੱਥੇ ਤੁਹਾਨੂੰ ਨਾ ਤਾਂ ਤੁਸੀਂ ਸਿਸਟਮ 'ਚ ਉਸ 'ਚ ਰਹਿ ਸਕਦੇ ਹੋ। ਜੇ ਮੇਰੇ ਵਰਗੇ ਜਿਹੜੇ ਖੁੱਲ੍ਹੀ ਗੱਲ ਕਰਨ ਵਾਲੇ ਔਰ ਮਤਲਬ ਆਪਣੀ ਜ਼ਮੀਰ ਨੂੰ ਜਾਗ ਕੇ ਰੱਖਣ ਵਾਲੇ ਜਿਹੜੇ ਬੰਦੇ ਨੇ, ਉਹ ਇਸ ਪਾਰਟੀ 'ਚ ਨਹੀਂ ਰਹਿਣਗੇ। ਨਾ ਹੀ ਕਈਆਂ ਨੇ ਛੱਡੀਆਂ, ਮੈਂ ਵੀ ਇਸ ਲਈ ਛੱਡੀ ਆ। ਅਤੇ ਇਸ ਲਈ ਮੈਂ ਉੱਥੇ ਬੜਾ ਹਿਊਮਿਲੇਟ ਵੀ ਹੋਇਆ ਔਰ ਬੜਾ ਮੈਂ ਉੱਥੇ ਸਫੋਕੇਟਡ ਵੀ ਹੋਇਆ, ਘੁੱਟਣ ਮਹਿਸੂਸ ਕੀਤੀ ਕਿ ਵੀ ਨਹੀਂ, ਇੱਥੇ ਹੁਣ ਮੇਰਾ ਗੁਜ਼ਾਰਾ ਨਹੀਂ। ਇਸ ਕਰਕੇ ਮੈਨੂੰ ਰਸਤਾ ਬਦਲਣਾ ਪਿਆ, ਕਿਉਂਕਿ ਮੈਂ ਇੱਕ ਕੰਮ ਕਰਨ ਵਾਲਾ ਇਨਸਾਨ ਆ, ਮੈਂ ਕੰਮ ਕਰਨੇ ਚਾਹੁੰਦਾ, ਪਰ ਜੇ ਮੈਨੂੰ ਕੋਈ ਜਨਤਾ ਦੇ ਕੰਮ ਕਰਨੋਂ ਰੋਕੂਗਾ ਤੇ ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਊਗਾ। ਉਹਦੇ ਲਈ ਮੈਂ ਕਿਸੇ ਹੱਦ ਤੱਕ ਵੀ ਜਾਵਾਂਗਾ ਔਰ ਮੈਂ ਉਸ ਚੀਜ਼ 'ਚ ਕੋਈ ਕੰਪਰੋਮਾਈਜ਼ ਨਹੀਂ ਮੇਰਾ ਹੈਗਾ।
ਜਿਸ ਤਰ੍ਹਾਂ ਤੁਸੀਂ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹੋ, ਵੈਸਟ ਹਲਕੇ ਤੋਂ ਹੋਏ ਹੋ, ਤਾਂ ਤੁਸੀਂ ਇਹੀ ਹਲਕਾ ਕਿਉਂ ਚੁਣਿਆ, ਜਦ ਕਿ ਵੈਸਟ ਦੇ ਵਿੱਚ ਸਭ ਤੋਂ ਇੱਕ ਫੇਮਸ ਚਿਹਰਾ ਕਾਂਗਰਸ ਦਾ ਹੀ ਭਾਰਤ ਭੂਸ਼ਣ ਆਸ਼ੂ ਜੀ ਦੀ ਜੇ ਗੱਲ ਕਰੀਏ ਤਾਂ ਬਹੁਤ ਹੀ ਤੇਜ਼ੀ ਦੇ ਨਾਲ ਉਹਨਾਂ ਵੱਲੋਂ ਵਿਕਾਸ ਵੀ ਕੀਤਾ ਗਿਆ, ਇਹ ਵੀ ਕਿਹਾ ਗਿਆ ਹੈ, ਤੇ ਇਹੀ ਹਲਕਾ ਤੁਸੀਂ ਕਿਉਂ ਚੁਣਿਆ?
ਗੱਲ ਇਹ ਆ, ਵਿਕਾਸ ਕੀਤਾ ਜਾਂ ਵਿਨਾਸ਼ ਕੀਤਾ, ਇਹ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਖੁਲਾਸੇ ਕਰਾਂਗੇ, ਬਹੁਤ ਜਲਦੀ ਕਰਾਂਗੇ ਡਾਕੂਮੈਂਟਰੀ ਪ੍ਰੂਫ ਦੇ ਨਾਲ, ਕਿਉਂਕਿ ਮੇਰਾ ਛੋਟਾ ਭਰਾ ਉਹ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਪਰ ਜੋ ਜਿਸ ਸਿਸਟਮ ਦੇ ਵਿੱਚ ਉਹਨੂੰ ਲੋਕਾਂ ਨੇ ਆਪਣਾ ਵਿਸ਼ਵਾਸ ਮਤ ਦੇ ਕੇ ਦੋ ਵਾਰ ਵਿਧਾਨ ਸਭਾ 'ਚ ਭੇਜਿਆ ਸੀ, ਉੱਤੇ ਉਹ ਮੇਰਾ ਛੋਟਾ ਵੀਰ ਖਰਾ ਨਹੀਂ ਉਤਰਿਆ। ਲੋਕਾਂ ਦਾ ਵਿਸ਼ਵਾਸ ਮਤ ਉਹ ਖੋ ਚੁੱਕਿਆ ਇਸ ਟਾਈਮ, ਜੋ ਸੱਚਾਈ ਹੈ, ਜਿਹਨੂੰ ਕਿ ਇਸ ਤਰੀਕੇ ਨਾਲ ਮੇਰੇ ਹਿਸਾਬ ਨਾਲ ਬੋਲਣ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਕਿਉਂਕਿ ਉਹਦਾ ਕਾਰਨ ਹੈ ਵੀ ਉਸ ਮੇਰੇ ਵੀਰ ਨੇ ਦਬਦਬਾ ਇੰਨਾ ਬਣਾਇਆ ਲੋਕਾਂ ਦੇ ਉੱਤੇ, ਮਤਲਬ ਵੀ ਲੋਕ ਡਰਦੇ ਬੋਲਦੇ ਨਹੀਂ ਹੈ। ਦੇਖੋ, ਜਦੋਂ ਵੀ ਤੁਸੀਂ ਜ਼ਿਆਦਾ ਦਬੇ ਕੁਚਲੇ ਜਾਂਦੇ ਹੋ, ਕਿ ਕੁਦਰਤ ਦਾ ਬੇਟਾ ਨਿਯਮ ਆ, ਇਹ ਕੁਦਰਤ ਕਰਾਉਂਦੀ ਆ। ਕੋਈ ਮੈਂ ਜੇ ਸੋਚੋ ਵੀ ਮੈਂ ਬਹੁਤ ਵੱਡਾ ਬਾਹੂਬਲੀ ਆ, ਇਹ ਸਭ ਕੁਦਰਤ ਦੀ ਦੇਣ ਹੁੰਦੀ ਹੈ ਕਿ ਕੁਦਰਤ ਕਰਾਉਂਦੀ ਆ। ਜਦੋਂ ਵੀ ਕੋਈ ਚੀਜ਼ ਦੀ ਮਤਲਬ ਬਹੁਤ ਜ਼ਿਆਦਾ ਪੀਕ ਤੇ ਆ ਕੇ ਆ ਜਾਵੇ ਨਾ, ਫਿਰ ਉਹਨੂੰ ਸਿਸਟਮ ਨੂੰ ਸੈਟਅਪ ਕਰਨ ਵਾਸਤੇ ਫਿਰ ਕੁਦਰਤ ਆਪਣਾ ਰੋਲ ਅਦਾ ਕਰਦੀ ਆ।
ਬਿਲਕੁਲ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਉਹਨਾਂ ਨੇ ਦਬਦਬਾ ਬਣਾਇਆ ਹੋਇਆ ਸੀ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਮੁਕਾਬਲਾ ਜਿਹੜਾ ਕਿੰਨਾ ਕੁ ਚੁਣੌਤੀ ਭਰਿਆ ਹੈ?
ਮੇਰੇ ਵਾਸਤੇ ਕੁਝ ਨਹੀਂ ਹੈ। ਮੈਂ ਮੁਕਾਬਲਾ ਮੰਨਦਾ ਹੀ ਨਹੀਂ। ਮੇਰਾ ਮੁਕਾਬਲਾ ਸਿਰਫ ਬੁਰਾਈ ਦੇ ਖਿਲਾਫ ਆ, ਕਰਪਸ਼ਨ ਦੇ ਖਿਲਾਫ ਆ, ਘੁਟਾਲਿਆਂ ਦੇ ਖਿਲਾਫ ਆ। ਮਤਲਬ ਮੇਰਾ ਮੁਕਾਬਲਾ ਇਹਨਾਂ ਚੀਜ਼ਾਂ ਨਾਲ ਆ। ਮੈਂ ਉਹ ਚੀਜ਼ਾਂ ਸਾਫ਼ ਕਰਨੀਆਂ ਨੇ। ਮੈਂ ਆਪਣੇ ਝਾੜੂ ਨਾਲ ਉਹ ਝਾੜਾ ਕਰਨਾ ਲੋਕਾਂ ਦੇ ਉੱਤੇ, ਜੋ ਗੰਦਗੀ ਇੱਥੇ ਪਈ ਹੋਈ ਆ, ਮੈਂ ਉਹ ਸਾਫ਼ ਕਰਨੀ ਆ ਬਸ। ਠੀਕ ਆ, ਮੇਰਾ ਮੁਕਾਬਲਾ ਇਹਨਾਂ ਲੋਕਾਂ ਨਾਲ ਕੀ ਹੋਣਾ ਹੈਗਾ?
ਬਿਲਕੁਲ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਾਲ ਜੇ ਸਫਾਈ ਕਰਨਾ ਚਾਹੋ ਤਾਂ ਕਿਸ ਤਰੀਕੇ ਦੇ ਨਾਲ ਕਰੋਗੇ?
ਦੇਖੋ, ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਜਗਾਉਣਾ, ਉਹਨਾਂ ਨੂੰ ਦੱਸਣਾ ਵੀ ਵੀ ਦੋਸਤੋ ਉੱਠੋ, ਕੋਈ ਐਡੀ ਗੱਲ ਨਹੀਂ ਹੈ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਜੇ ਅੰਗਰੇਜ਼ਾਂ ਨੇ ਇੱਥੇ ਨੇ ਕਿੰਨੇ ਸੈਂਕੜੇ ਬੱਧੀ ਸਾਲ ਰਾਜ ਕੀਤਾ, ਤੇ ਆਜ਼ਾਦੀ ਦਿਲਾਉਣ ਵਾਲੇ ਕਿੰਨੇ ਕੁ ਬੰਦੇ ਸੀ ਬੀਬਾ? ਚੰਦ ਆਜ਼ਾਦੀ ਘੁਲਾਟੀਏ ਇਕੱਠੇ ਹੋਏ ਸੀ। ਤੇ ਅਸੀਂ ਵੀ ਉਹ ਲੀਪ, ਜੇ ਅਸੀਂ ਆਪਣੇ ਉਹ ਪਿੱਤਰ ਮੰਨਦੇ ਹਾਂ, ਅਸੀਂ ਸਿਰਫ 26 ਜਨਵਰੀ, 15 ਅਗਸਤ, ਆਹ ਦੋ ਦਿਨਾਂ ਨੂੰ ਜਾਂਦੇ ਹਾਂ, ਹਾਰ ਪਾ ਜਾਂਦੇ ਹਾਂ, ਬੁੱਤ ਧੋ ਜਾਂਦੇ ਉਹਨਾਂ ਦੇ ਵਿਚਾਰਿਆਂ ਦੇ। ਉਸ ਤੋਂ ਬਾਅਦ ਅਸੀਂ ਉੱਥੋਂ ਲੰਘਦੇ ਵੀ ਹਾਂ, ਜਦੋਂ ਸਾਡੇ ਫੋਨ ਕੰਨਾਂ ਨੂੰ ਲੱਗੇ ਹੁੰਦੇ, ਅਸੀਂ ਕਦੇ ਰੁਕੇ ਇੱਕ ਸਕਿੰਟ ਲਈ ਉਹ ਜਿਹੜੇ ਚੌਂਕਾਂ 'ਚ ਵਿਚਾਰੇ ਸਾਡੇ ਸ਼ਹੀਦ ਖੜ੍ਹੇ ਆ, ਅਸੀਂ ਕਦੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕੀਤੀ? ਕਦੀ ਪ੍ਰੇ ਕੀਤੀ ਦਿਲ ਤੋਂ ਵੀ ਪ੍ਰਮਾਤਮਾ, ਅੱਜ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਘੁੰਮਦੇ ਫਿਰਦੇ ਹਾਂ ਖੁੱਲ੍ਹੇ ਹਵਾ ਦੇ ਵਿੱਚ ਆਪਣੀ ਮਰਜ਼ੀ ਦੇ ਨਾਲ, ਕਿ ਇਹਨਾਂ ਦਾ ਕੋਈ ਅਸੀਂ ਸਿਰਫ ਇੱਕ ਬੁੱਤ ਲਗਾ ਕੇ ਹੀ ਤੁਸੀਂ ਸੋਚੋ ਵੀ ਬਸ ਠੀਕ ਆ ਯਾਰ, ਬੁੱਤ ਲੱਗ ਗਿਆ, ਸ਼ਹੀਦ ਸੀਗਾ। ਨਹੀਂ, ਇਹ ਯੁੱਗ ਬਦਲ ਗਿਆ। ਜਿਹੜੀ ਨਵੀਂ ਜਨਰੇਸ਼ਨ ਆ ਸਾਡੀ, ਉਹਨਾਂ ਨੂੰ ਇਹ ਪੜ੍ਹਾਉਣਾ ਪਊਗਾ, ਦੱਸਣਾ ਪਊਗਾ ਕਿ ਵੀ ਬੱਚਿਓ, ਜਿਸ ਕਰਕੇ ਤੁਸੀਂ ਅੱਜ ਫੋਰਨ 'ਚ ਜਾ ਰਹੇ ਹੋ, ਘੁੰਮ ਰਹੇ ਹੋ ਬਾਹਰ, ਇੰਜੋਏ ਕਰ ਰਹੇ ਹੋ ਲਾਈਫ ਦਾ, ਵੀ ਜਿਨ੍ਹਾਂ ਗੋਰਿਆਂ ਨੇ ਤੁਹਾਡੇ ਤੇ ਐਡਾ ਤਸ਼ੱਦਦ ਕੀਤਾ, ਤੁਹਾਡੇ ਬਜ਼ੁਰਗਾਂ ਦੇ ਉੱਤੇ, ਤੁਹਾਡੇ ਫੋਰ ਫਾਦਰ ਦੇ ਉੱਤੇ, ਤੁਹਾਡੇ ਪਿੱਤਰਾਂ ਦੇ ਉੱਤੇ, ਵੀ ਅਸੀਂ ਉਹਨਾਂ ਨੂੰ ਤਾਂ ਯਾਦ ਕਰੀਏ ਵੀ ਉਹਨਾਂ ਨੇ ਵਿਚਾਰਿਆਂ ਨੇ ਕਿੱਦਾਂ ਔਖਾ ਟਾਈਮ, ਅੱਜ ਤੋਂ 60 70 ਸਾਲ ਪਹਿਲਾਂ, 100 ਸਾਲ ਪਹਿਲਾਂ ਕਿੱਦਾਂ ਔਖਾ ਟਾਈਮ ਕੱਢਿਆ ਹੋਊਗਾ। ਮੈਂ ਅੰਦਰ ਆਪਣੇ ਪਰਮਾਤਮਾ ਨੇ ਮੇਰੇ ਉਹ ਜਜ਼ਬਾ ਪਾ ਕੇ ਭੇਜਿਆ। ਮੈਂ ਸਿਰਫ ਆਪਣੇ ਸ਼ਹੀਦਾਂ ਦੀ, ਕਰਤਾਰ ਸਿੰਘ ਸਰਾਭਾ ਜੀ ਦੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਲਾਜਪਤ ਰਾਏ, ਸੁਭਾਸ਼ ਚੰਦਰ ਬੋਸ, ਕਿਹਦਾ ਕਿਹਦਾ ਨਾਂ ਲਾਂ, ਇੰਨੇ ਸ਼ਹੀਦ ਹੋਏ ਨੇ, ਸ਼ਹਾਦਤਾਂ ਦਿੱਤੀਆਂ ਨੇ ਉਹਨਾਂ ਨੇ। ਤੇ ਜੇ ਅਸੀਂ ਉਹਨਾਂ ਦੀ ਉਸ ਵਿਰਾਸਤ ਨੂੰ ਨਹੀਂ ਅਸੀਂ ਅਡੋਪਟ ਕਰ ਸਕਦੇ, ਉਹਨਾਂ ਦੇ ਅਸੀਂ ਪੂਰਨਿਆਂ ਤੇ ਨਹੀਂ ਚੱਲ ਸਕਦੇ, ਤੇ ਸਾਡਾ ਮੁਲਕ ਫੇਰ ਉਹੀ ਗੁਲਾਮ। ਤਾਂ ਅਸੀਂ ਗੁਲਾਮ, ਅੱਜ ਗੁਲਾਮ ਆ, ਲੁਧਿਆਣਾ ਸਾਡਾ ਗੁਲਾਮ ਆ, ਪੰਜਾਬ ਵੀ ਸਾਡਾ ਗੁਲਾਮ ਆ, ਕਿਉਂਕਿ ਕੁਝ ਚੰਦ ਲੋਕਾਂ ਨੇ, ਮੈਂ ਤੁਹਾਨੂੰ ਦੱਸਿਆ ਨਾ, ਵਿਰਾਸਤ ਬਣਾ ਲਿਆ ਇਸ ਪਾਰਟੀਆਂ ਨੂੰ। ਤੇ ਉਹ ਜਦ ਤੱਕ ਇਹ ਸਿਸਟਮ ਉੱਪਰ ਵਾਲੇ ਨਹੀਂ ਸਮਝਣਗੇ, ਜਿਹੜੇ ਟਿਕਟਾਂ ਵੰਡਦੇ ਨੇ ਤੇ ਜਿਹੜੇ ਉਹ ਇੱਥੇ ਭੇਜਦੇ ਨੇ ਆਪਦੇ ਬੰਦੇ ਬਣਾ ਬਣਾ ਕੇ ਝੋਲੇ ਦੇ ਕੇ, ਸਭ ਪਤਾ, ਆਉਣ ਵਾਲੇ ਦਿਨਾਂ 'ਚ ਉਹ ਵੀ ਖੁਲਾਸੇ ਕੀਤੇ ਜਾਣਗੇ। ਮੈਂ ਕਿਸੇ ਗੱਲੋਂ ਹੁਣ ਰੁਕਣ ਵਾਲਾ ਨਹੀਂ ਹੈਗਾ, ਕਿਉਂਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਤੁਸੀਂ ਕਿੱਥੇ ਸੀਗੇ, ਤੁਹਾਨੂੰ ਕੀ ਕਰ ਰਹੇ ਨੇ ਇਹ। ਤੇ ਇਹ ਚੀਜ਼ਾਂ ਨੂੰ ਸਮਝਣ ਲਈ, ਲੋਕਾਂ ਨੂੰ ਸਮਝਾਉਣ ਵਾਸਤੇ, ਜਗਾਉਣ ਵਾਸਤੇ ਮੈਂ ਤਾਂ ਇੱਕ ਚੌਕੀਦਾਰ ਦਾ ਕੰਮ, ਵਿਸਲ ਬਲੋਅਰ ਆ, ਸੀਟੀ ਮਾਰਨੀ ਆ, ਮੈਂ ਲੋਕਾਂ ਨੂੰ ਜਗਾਉਣਾ ਵੀ ਭਾਈ ਆਹ ਹੈਗਾ ਸ਼ੀਸ਼ਾ, ਹੁਣ ਤੁਸੀਂ ਦੇਖ ਲਓ ਕੀ ਕਰਨਾ। ਤੁਹਾਨੂੰ ਦੋਨੋਂ ਸ਼ੀਸ਼ੇ ਦਿਖਾਤੇ ਨੇ ਵੀ ਆਹ ਕਿੱਧਰ ਨੂੰ ਜਾਂਦਾ ਸ਼ੀਸ਼ੇ ਦੀ, ਆਹ ਰਸਤਾ ਕਿੱਧਰ ਨੂੰ ਜਾਂਦਾ, ਆਹ ਰਸਤਾ ਕਿੱਧਰ ਨੂੰ ਜਾਂਦਾ। ਅਸੀਂ ਸਿਸਟਮ ਦਿਖਾ ਦੇਣਾ ਆਪਣੀ ਜਨਤਾ ਨੂੰ, ਜੋ ਕਿ ਪਤਾ ਕੀ ਹੈ ਜਨਤਾ ਨਾਲ, ਮੈਂ ਦੇਖਿਆ ਹਰ ਵਾਰ ਮਤਲਬ ਆਉਂਦੇ ਆ ਲਾਸਟ ਵਾਲੇ ਜਿਹੜੇ 3 ਦਿਨ ਹੁੰਦੇ। ਮੈਂ ਤਾਂ ਚਾਰ ਚਾਰ ਵਾਰ MC ਵੀ ਰਿਹਾ। ਮੈਂ 12 ਇਲੈਕਸ਼ਨਾਂ ਲੜੀਆਂ, ਚਾਰ ਆਪਣੀਆਂ ਲੜੀਆਂ, ਦੋ ਮੈਂ ਆਪਣੇ ਛੋਟੇ ਭਰਾ ਆਸ਼ੂ ਦੀਆਂ ਲੜੀਆਂ, ਦੋ ਮੈਂ ਬਿੱਟੂ ਜੀ ਦੀਆਂ ਲੜੀਆਂ, ਦੋ ਮੈਂ ਜੌਹਰ ਸਾਹਿਬ ਦੀਆਂ ਲੜੀਆਂ, ਦੋ ਮੈਂ ਮਨੀਸ਼ ਤਿਵਾੜੀ ਜੀ ਦੀਆਂ ਲੜੀਆਂ। ਮੈਨੂੰ ਇਸ ਚੀਜ਼ ਦਾ ਤਜਰਬਾ, ਠੀਕ ਹੈ, ਤੇ ਮੈਨੂੰ ਪਤਾ ਅਖੀਰਲੇ ਦਿਨਾਂ 'ਚ ਇਹਨਾਂ ਨੇ ਕੀ ਕਰਨਾ ਇੱਥੇ। ਉਹ ਸਾਡੀ ਗਰੀਬ ਜਿਹੜੇ ਲੋਕ ਨੇ ਵਿਚਾਰੇ ਹੈਂਡ ਟੂ ਮਾਊਥ, ਉਹ ਕਹਿੰਦੇ ਚੱਲ ਯਾਰ ਸਾਨੂੰ ਮਿਲ ਗਏ ਪੈਸੇ, 4 ਦਿਨ ਦਾ ਰਾਸ਼ਨ। ਪਰ ਇਹਨਾਂ ਨੂੰ ਸਮਝਾਉਣ ਵਾਲੀ ਗੱਲ ਇਹ ਹੋਏਗੀ ਵੀ ਤੁਸੀਂ ਅੱਗੇ ਜੇ ਤੁਸੀਂ ਇੱਕ ਮਹੀਨਾ ਆਪਣੇ ਰਾਸ਼ਨ ਆਪਣੀ ਜੇਬ 'ਚੋਂ ਖਾਂਦੇ ਹੋ, ਤਾਂ ਅਸੀਂ ਇਹ 2 ਦਿਨ ਦਾ ਜ਼ਹਿਰ ਖਾ ਕੇ ਅਸੀਂ ਆਪਣੇ 5 ਸਾਲ ਦੀ ਜਿਹੜੀ ਆਪਣੀ ਜ਼ਿੰਦਗੀ ਜ਼ਹਿਰ 'ਚ ਘੋਲ ਰਹੇ ਹਾਂ ਜਾਂ ਆਪਣੇ ਬੱਚਿਆਂ ਦਾ ਫਿਊਚਰ ਖਰਾਬ ਕਰ ਰਹੇ ਹਾਂ। ਠੀਕ ਹੈ ਨਾ? ਇਹ ਮਾੜੀ ਗੱਲ ਆ। ਇਹ ਸਿਸਟਮ ਹੁਣ ਦੇਖੋ, ਫੋਰਨ ਕਿਉਂ ਕਾਮਯਾਬ ਆ? ਉੱਥੇ ਚੀਜ਼ਾਂ ਨਹੀਂ ਹੈਗੀਆਂ, ਉੱਥੇ ਹਰ ਚੀਜ਼ ਟਰਾਂਸਪੇਰੈਂਸੀ ਆ, ਤਾਂ ਉਹ ਬਾਹਰ ਫੋਰਨ। ਅਸੀਂ ਕਿਉਂ ਨਹੀਂ ਬਣ ਸਕਦੇ ਉਹਨਾਂ ਤੋਂ? ਸਾਡੇ ਇੰਡੀਅਨਸ ਦਾ ਤਾਂ ਉੱਥੇ ਜਾ ਕੇ ਉੱਥੇ ਅੱਡੇ ਅੱਡੇ ਰਾਜ ਕਰਦੇ ਨੇ, ਕੰਮ ਕਰਦੇ ਨੇ, ਉਹ ਬੁਲਾਉਂਦੇ ਨੇ, ਐਡਵਾਈਜ਼ਰ ਬੁਲਾਉਂਦੇ ਨੇ, ਸਾਰਾ ਕੁਛ ਉਹੀ ਚੀਜ਼ਾਂ ਉਹ ਕਰਨ ਨੂੰ ਤਿਆਰ ਬੈਠੇ ਨੇ, ਪਰ ਉਹ ਕਰਨ ਕੀ? ਆ ਜਿਹੜੇ ਸਾਡੇ ਲੀਡਰ ਨੇ, ਇਹ ਆਪਦੀਆਂ ਮੋਨੋਪਲੀਆਂ ਬਣਾਈਆਂ ਹੋਈਆਂ ਇਹਨਾਂ ਨੇ ਹਰ ਚੀਜ਼ 'ਚ। ਹਰ ਗੱਲ 'ਚ ਆਪਣੀ ਲੱਤ ਅੜਾਣੀ ਇਹਨਾਂ ਨੇ, ਹਰ ਅਫਸਰ ਨੂੰ ਇਹਨਾਂ ਨੇ ਬਦਤਮੀਜ਼ੀ ਨਾਲ ਗੱਲ ਕਰਨੀ ਆ, ਬੇਇੱਜ਼ਤ ਕਰਨਾ, ਹਰ ਧੀ ਭੈਣ ਦੀ ਬੇਇੱਜ਼ਤੀ ਕਰਨੀ ਆ। ਮਤਲਬ ਇਹ ਸਮਾਜ, ਅੱਜ ਦਾ ਸਮਾਜ ਬੇਟਾ, ਇਹ ਚੀਜ਼ਾਂ ਨੂੰ ਪਸੰਦ ਨਹੀਂ ਕਰਦਾ ਹੈਗਾ ਵੀ ਅਸੀਂ ਇੱਦਾਂ ਦੇ ਲੀਡਰ ਬਣ ਜਾਈਏ ਵੀ ਲੋਕੀ ਸਾਡੇ ਕੋਲ ਆਉਣ ਤੋਂ ਵੀ ਡਰਨ ਕਿ ਯਾਰ ਗਏ ਤਾਂ ਕੀ ਹੋ ਜੂਗਾ। ਨੋ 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 ਨੋ, ਦੁਨੀਆ ਬੇਖੌਫ ਹੋ ਕੇ ਆਵੇ, ਫਲਾਣਾ ਯਾਰ ਵੋਟਾਂ ਪਾਈਆਂ, ਸਾਡਾ ਉਹ ਹੈਗਾ ਲੀਡਰ ਆ, ਅਸੀਂ ਉਹ ਤੋਂ ਕੰਮ ਕਰਾ ਕੇ ਆਉਣਾ। ਇਨਸਾਨ ਕੋਲ ਬੰਦਾ ਜਾਂਦਾ ਉਮੀਦ ਲੈ ਕੇ।
ਬਿਲਕੁਲ, ਉਮੀਦ ਲੈ ਕੇ ਜਾਂਦੇ ਆ, ਲੋਕਾਂ ਨੂੰ ਹੁੰਦਾ ਕਿ ਅਸੀਂ ਵੋਟ ਪਾਈ ਹੈ ਤੇ ਕੱਲ ਨੂੰ ਸਾਡੇ ਲਈ ਖੜੇ ਹੋਣਗੇ।
ਯੈਸ, ਜੇ ਘਰ ਆਏ ਬੰਦਾ ਉਮੀਦ ਲੈ ਕੇ ਆਇਆ, ਉਹਨੂੰ ਆਪਾਂ ਦਰਕਾਰਾਂਗੇ, ਉਹ ਫਿਰ ਪਰਮਾਤਮਾ ਦਾ ਦੇਖੋ ਅਸੂਲ ਹੈ ਇਹ। ਹਾਂ, ਮੇਰੀਆਂ ਤਾਂ ਸਾਫ਼ ਸੁਥਰੀਆਂ ਜਿਹੀਆਂ ਗੱਲਾਂ ਨੇ, ਮੇਰਾ ਮੁਕਾਬਲਾ ਕਿਸੇ ਨਾਲ ਨਹੀਂ, ਮੇਰਾ ਮੁਕਾਬਲਾ ਤੁਹਾਨੂੰ ਦੱਸਿਆ ਬੁਰਾਈ ਨਾਲ ਆ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ ਨਾ, ਤੇ ਲੁਧਿਆਣਾ ਕੁਝ ਹੱਦ ਤੱਕ ਜਿਵੇਂ ਕਹਿੰਦੇ ਨੇ ਕਿ ਸਮਾਰਟ ਸਿਟੀ ਬਣ ਗਿਆ, ਤੇ ਹਲਕਾ ਪੱਛਮੀ ਦੀ ਗੱਲ ਕਰੀਏ ਤਾਂ ਆਸ਼ੂ ਵੱਲੋਂ ਬਹੁਤ ਤੇਜ਼ੀ ਦੇ ਨਾਲ ਉੱਥੇ ਵਿਕਾਸ ਕੀਤਾ ਗਿਆ, ਤੇ ਤੁਹਾਡੇ ਕੀ ਵਿਜ਼ਨ ਨੇ ਕਿ ਹੁਣ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਰ ਗਏ ਹੋ ਨਾ ਹਲਕਾ ਪੱਛਮੀ ਤੋਂ, ਤੇ ਕੀ ਕੁਝ ਤੁਸੀਂ ਆਪਣੇ ਵੋਟਰਾਂ ਦੇ ਲਈ, ਆਪਣੇ ਹਲਕੇ ਦੇ ਲਈ ਕਰੋਗੇ, ਤੇ ਆਸ਼ੂ ਜੀ ਨੇ ਕੀ ਕੀਤਾ ਤੇ ਕੀ ਰਹਿ ਗਿਆ?
ਬੀਬਾ ਜੀ, ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਪੁੱਛ ਲਿਓ। ਜੋ ਮੈਂ ਕਰੂੰਗਾ ਉਹ ਮੈਂ ਤੁਹਾਨੂੰ ਦੱਸ ਦੇਣਾ।
ਬਿਲਕੁਲ ਜੀ, ਹਾਂਜੀ।
ਠੀਕ ਹੈ ਨਾ? ਮੈਂ ਤਾਂ ਇਹ ਸੋਚਿਆ ਵੀ ਜੋ ਕੰਮ ਇਹ ਹੋਏ ਨੇ ਸਾਰੇ, ਬਹੁਤ ਚੀਜ਼ਾਂ 'ਚ ਗਲਤੀਆਂ ਹੋਈਆਂ ਨੇ, ਦੱਸਾਂਗੇ ਉਹਨੂੰ, ਪਹਿਲਾਂ ਸੁਧਾਰਾਂਗੇ। ਲੋਕਾਂ ਦਾ ਪੈਸਾ ਨਾ ਮੈਂ ਆਪਣੀ ਜੇਬ 'ਚੋਂ ਲਾਇਆ, ਨਾ ਮੇਰੇ ਛੋਟੇ ਭਰਾ ਨੇ ਲਾਇਆ, ਆਸ਼ੂ ਨੇ। ਠੀਕ ਹੈ, ਪਬਲਿਕ ਦਾ ਪੈਸਾ ਪਬਲਿਕ 'ਚ ਆਉਣਾ ਚਾਹੀਦਾ, ਪਰ ਉਹਨੂੰ ਸਹੀ ਤਰੀਕੇ ਦੀ ਉਹਦੀ ਡਿਲੀਵਰੀ ਕੰਮ ਹੋਣੀ ਚਾਹੀਦੀ ਹੈ ਪੈਸੇ ਦੀ, ਔਰ ਸਹੀ ਜਗ੍ਹਾ 'ਤੇ ਉਹਦੀ ਯੂਜ਼ ਹੋਣਾ ਚਾਹੀਦਾ। ਜੋ ਕਿ ਉਹਦੇ 'ਚੋਂ 10% ਯੂਜ਼ ਹੋਇਆ ਤਾਂ 90% ਮਿਸਯੂਜ਼ ਹੋਇਆ। ਠੀਕ ਹੈ, ਉਹ ਚੀਜ਼ਾਂ ਸਾਹਮਣੇ ਲੈ ਕੇ ਆਵਾਂਗੇ ਵਿਦ ਡਾਟਾ, ਸਾਰਾ ਕੁਝ ਹੈਗਾ।
ਕਿਸ ਤਰੀਕੇ ਨਾਲ ਕੀ ਕੀ
ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬੀਬਾ ਜੀ ਸਾਰਾ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਹੈਗਾ ਸਾਡੇ ਕੋਲ।
ਮੈਂ ਤਾਂ ਹੈਰਾਨ ਆ ਕਿ ਵੀ ਇਹ ਹੋ ਕੀ ਰਿਹਾ ਸੀਗਾ ਇੱਥੇ ਔਰ ਲੋਕ ਚੁੱਪ ਬੈਠੇ ਆ। ਚਲੋ ਕੋਈ ਨਹੀਂ, ਪਰਮਾਤਮਾ ਬਲ ਬਖਸ਼ੇ, ਉਹ ਵੀ ਸਭ ਕੁਝ ਹੋ ਜਾਏਗਾ। ਜਿਹੜਾ ਮੇਰਾ ਵਿਜ਼ਨ ਆ, ਦੇਖੋ, ਲੁਧਿਆਣੇ ਦੀ ਤੁਸੀਂ ਗੱਲ ਕਰਦੇ ਹੋ, ਲੁਧਿਆਣੇ ਦੀ ਮੈਂ ਗੱਲ ਕਰਦਾ। ਸਭ ਤੋਂ ਪਹਿਲਾਂ ਤਾਂ ਬੁੱਢਾ ਨਾਲਾ ਦੇ ਮੈਂ ਕਿਹਾ 10 ਵਾਰ ਪੱਥਰ ਇਹਨਾਂ ਨੇ ਫੀਤੇ ਕੱਟਤੇ ਆ। ਦੱਸੋ ਉੱਥੇ ਕੀ ਹੋਇਆ? ਨੰਬਰ 1, ਸਭ ਤੋਂ ਪਹਿਲਾਂ ਪ੍ਰਾਇਓਰਟੀ ਉਹ ਆ। ਪਾਰਕਾਂ ਨੂੰ ਆਪਾਂ 5 ਸਾਲ ਤੱਕ 1 ਰੁਪਈਆ ਦਿੱਤਾ ਨਹੀਂ। ਅਖੀਰਲੇ ਮਹੀਨੇ ਆ ਕੇ ਆਪਾਂ ਲੱਖ, 2 ਲੱਖ, 2.5 ਲੱਖ, ਉਹ ਵੀ ਜਿਹੜਾ ਗੌਰਮੈਂਟ ਦਾ ਪੈਸਾ ਸੀਗਾ ਉਹ ਦਿੱਤਾ। ਅੱਧਿਆਂ ਦੇ ਬਿੱਲ ਪਾਸ ਹੋ ਗਏ, ਉਹ ਵਿਚਾਰਿਆਂ ਦੇ ਚੈੱਕ, ਬਾਕੀ ਫੇਲ ਵੀ ਹੋਏ ਨੇ। 20,000 ਰੁਪਇਆ ਸਰਕਾਰ ਦਾ ਦਿੱਤਾ, 20,000 ਰੁਪਇਆ ਜਾਂ 35,000 ਕਿਸੇ ਨੂੰ, ਉਹ ਆਪਣੇ ਚਹੇਤਿਆਂ ਨੂੰ ਦਿੱਤਾ, ਠੀਕ ਹੈ। ਤੇ ਜਿਨ੍ਹਾਂ ਨੂੰ ਦਿੱਤਾ ਉਹਨਾਂ ਦੇ ਪਾਸ ਹੋ ਗਏ, ਜਿਨ੍ਹਾਂ ਨੂੰ ਨਹੀਂ ਦਿੱਤਾ ਉਹਨਾਂ ਦੇ ਚੈੱਕ ਬਾਉਂਸ ਹੋ ਗਏ। ਮੇਰੀ ਵਾਰਡ ਦੇ ਸਾਰੇ ਦੇ ਬਾਉਂਸ ਹੋ ਗਏ। ਦੱਸੋ, ਜਾਂ ਤਾਂ ਸਿਸਟਮ ਬਣਾਓ ਵੀ ਸ਼ੁਰੂ ਤੋਂ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਨਾ ਕੰਮ ਦੀ, ਤਾਂ ਪਹਿਲੇ ਦਿਨ ਜਦੋਂ ਚੁਣੇ ਜਾਂਦੇ ਹੋ ਕੰਮ ਉਸ ਦਿਨ ਤੋਂ ਕਰੋ।
ਜੀ ਬਿਲਕੁਲ।
ਇਹ ਨਹੀਂ ਕਿ ਤੁਸੀਂ 4 ਸਾਲ 11 ਮਹੀਨੇ ਕੰਮ, 12 10 ਮਹੀਨੇ ਕੰਮ ਨਹੀਂ ਕਰਨਾ, 2 ਮਹੀਨਿਆਂ 'ਚ ਤੁਸੀਂ ਗ੍ਰਾਂਟਾਂ ਸਰਕਾਰ ਦਾ ਪੈਸਾ ਦੇ ਕੇ ਤੁਸੀਂ ਸੋਚਦੇ ਹੋ ਕਿ ਅਸੀਂ ਇਲੈਕਸ਼ਨਾਂ ਜਿੱਤ ਲਾਂਗੇ। ਜਨਤਾ ਬਹੁਤ ਸਿਆਣੀ ਹੋ ਗਈ ਆ। ਬਿਲਕੁਲ ਨਹੀਂ ਜਨਤਾ ਇਸ ਚੀਜ਼ ਤੇ ਕਰੇਗੀ, ਠੀਕ ਆ। ਸੁਸਾਇਟੀਆਂ ਅੱਛੀਆਂ ਨੇ, ਕੰਮ ਕਰਨ ਵਾਲੇ ਸਾਰੇ ਪਾਰਕ ਮੈਂ ਦੇਖਿਆ ਜਿੰਨੇ ਵੀ ਪਾਰਕ ਵਾਲੇ ਬਹੁਤ ਸੋਹਣੀਆਂ ਉਹਨਾਂ ਨੇ ਪਾਰਕ ਮੈਨੇਜਮੈਂਟ ਕਮੇਟੀਆਂ ਨੇ ਬੇਟਾ ਉਹ ਪਾਰਕਾਂ ਸਜਾਈਆਂ ਨੇ, ਠੀਕ ਹੈ। ਜਦ ਕਿ ਮੇਰੀ ਵਾਰਡ 'ਚ ਵੀ ਨੇ, ਨਾ ਮੈਂ ਸਜਾਈਆਂ ਨੇ ਨਾ ਆਸ਼ੂ ਵੀਰ ਨੇ ਸਜਾਈਆਂ ਨੇ, ਠੀਕ ਹੈ। ਸਾਡਾ ਕੰਮ ਆ ਜਿਵੇਂ ਪਾਰਕ ਮੈਨੇਜਮੈਂਟ ਕਮੇਟੀ ਆ, ਉਹਨਾਂ ਦੇ ਬਿੱਲ ਤਿਆਰ ਕਰਕੇ ਕਾਰਪੋਰੇਸ਼ਨ 'ਚ ਦੇਣੇ। ਠੀਕ ਆ। ਕਾਰਪੋਰੇਸ਼ਨ ਤੋਂ ਬਿੱਲ ਪਾਸ ਕਰਾ ਕੇ ਉਹਨਾਂ ਦੇ ਖਾਤੇ 'ਚ ਪਾਉਣੇ, ਅੱਗੋਂ ਉਹਨਾਂ ਨੇ ਆਪਣੇ ਖਾਤੇ 'ਚੋਂ ਕੱਢ ਕੇ ਮਾਲੀਆਂ ਨੂੰ ਦੇਣੇ, ਦੇਖ ਰੇਖ ਤੇ ਜੋ ਮਾੜਾ ਮੋਟਾ ਜੋ ਵੀ ਹੁੰਦਾ, ਇਹ ਚੀਜ਼ ਹੁੰਦੀ ਆ। ਕੌਂਸਲਰ ਔਰ ਐਮਐਲਏ ਦਾ ਕੰਮ ਇੱਕੋ ਜਿਹਾ ਹੀ ਹੁੰਦਾ। ਹਾਂ, ਕੌਂਸਲਰ ਨੇ ਆਪਣੀ ਵਾਰਡ ਦੇਖਣੀ ਹੁੰਦੀ ਆ, ਐਮਐਲਏ ਇੱਕ ਹੁੰਦਾ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ, ਵਿਧਾਨ ਸਭਾ। ਵਿਧਾਨ ਦਾ ਮਤਲਬ ਜਿੱਥੇ ਕਾਨੂੰਨ ਲਿਖੇ ਜਾਂਦੇ ਨੇ, ਜਿੱਥੇ ਕਾਨੂੰਨ ਬਣਾਏ ਜਾਂਦੇ ਨੇ, ਜਿੱਥੇ ਤੁਹਾਡੀ ਸਿਹਤ ਵਾਸਤੇ, ਤੁਹਾਡੀ ਸੰਭਾਲ ਵਾਸਤੇ, ਆਪਣੇ ਬੇਟੀਆਂ ਭੈਣਾਂ ਮਾਵਾਂ ਦੀ ਇੱਜ਼ਤ ਦਾ ਰੱਖ ਰਖਾਅ, ਉਹਨਾਂ ਦਾ ਹਰ ਚੀਜ਼ ਪਾਸਿਓਂ ਹਰ ਕਾਨੂੰਨ ਉੱਥੇ ਬਣਦੇ ਨੇ ਕਿ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਹਰ ਚੀਜ਼ ਦਾ ਅਸੀਂ ਆਰਕੀਟੈਕਚਰ ਡਿਜ਼ਾਈਨ ਕੀ ਦੇਣਾ, ਉੱਥੇ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ, ਬਿੱਲ ਪਾਸ ਕਰਾਏ ਜਾਂਦੇ ਨੇ। ਪਰ ਆਪਾਂ ਉੱਥੇ ਤਾਂ ਕੁਝ ਕੀਤਾ ਨਹੀਂ ਮੈਨੂੰ ਦੱਸ ਦਿਓ ਕਿਹੜਾ ਬਿੱਲ ਪਾਸ ਹੋ ਕੇ ਆਇਆ ਵਿਧਾਨ ਸਭਾ ਚੋਂ, ਕਿਹੜਾ ਐਸਾ ਕਰ ਲਿਆ?
ਜੀ।
ਆਹ ਸਮਾਰਟ ਸਿਟੀ ਆ, ਸੈਂਟਰ ਦੀ ਯੋਜਨਾ ਸੀ। ਲੋਕਾਂ ਨੇ ਕੀ ਕਹਿੰਦੇ ਈ VOTING ਦੇ ਥਰੂ ਵੋਟਾਂ ਪਵਾ ਕੇ ਲੁਧਿਆਣੇ ਨੂੰ ਅੱਗੇ ਲਿਆਂਦਾ। ਲੁਧਿਆਣੇ 'ਚ ਖਾਸ ਕਰ ਮੇਰੀ ਵਾਰਡ ਪੂਰੀ ਸੀ ਸਮਾਰਟ ਸਿਟੀ 'ਚ, ਠੀਕ ਹੈ, ਜਿਹ 'ਚ ਮੇਰੇ ਕੰਮ ਹੀ ਬੰਦ ਕਰਾਤੇ ਸਮਾਰਟ ਸਿਟੀ ਦੇ। 108 ਕਰੋੜ ਦੇ ਮੇਰੇ ਕੰਮ ਸੀਗੇ, ਪਾਣੀ ਸੀਵਰੇਜ ਦੀਆਂ ਲਾਈਨਾਂ ਪੈਣੀਆਂ ਸੀ ਮੇਰੀ ਵਾਰਡ 'ਚ, ਉਹ ਬੰਦ ਕਰਾਤੀਆਂ ਜਨਾਬ ਨੇ। 18 ਕਰੋੜ ਦਾ ਮੇਰਾ ਟੈਂਡਰ ਹੋਇਆ ਪਾਸ ਹੋਇਆ, ਕੰਮ ਵੀ ਪਾਸ ਹੋ ਗਿਆ, ਵਰਕ ਆਰਡਰ ਵੀ ਹੋ ਗਿਆ, ਲੁਧਿਆਣਾ ਮੇਰਾ ਮੇਨ ਬਾਜ਼ਾਰ ਘੁਮਾਰ ਮੰਡੀ ਨੂੰ ਬਿਊਟੀਫਾਈ ਕਰਨ ਦਾ, ਉਹ ਵੀ ਜਨਾਬ ਨੇ ਬੰਦ ਕਰਾਤਾ, ਪੱਥਰ ਲਾ ਕੇ ਲੈ ਗਏ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਮੰਤਰੀ ਜੀ ਨੇ ਚਲੋ ਹੋਰ ਪਾਸੇ ਚਾਹੀਦੇ ਹੋਣੇ, ਹੈ ਤਾਂ ਲੁਧਿਆਣਾ ਹੀ ਆ, ਕੋਈ ਗੱਲ ਨਹੀਂ, ਮੈਂ ਅਗਲੇ ਸਾਲ ਕਰਾ ਲੂੰਗਾ। ਆਪਾਂ ਤਾਂ ਸਬਰ ਰੱਖਿਆ। ਸੁਪਰ ਸਕਸ਼ਨ ਦਾ ਕੰਮ ਚੱਲ ਰਿਹਾ ਸੀ, ਵਿੱਚੇ ਛੱਡ ਕੇ ਕਿਤੇ ਹੋਰ ਲੈ ਗਏ, ਲੈ ਜਾਓ, ਕੋਈ ਗੱਲ ਨਹੀਂ। ਮੈਂ ਤਾਂ ਇਹੀ ਸੋਚਦਾ ਨਾ, ਚਲੋ ਇੱਥੇ ਘੱਟ ਹੋ ਗਿਆ ਤੂੰ ਕਿਤੇ ਹੋਰ ਤਾਂ ਕਰਾ ਲਓ ਭਾਜੀ, ਪਰ ਕਿਤੇ ਹੋਇਆ ਹੀ ਨਹੀਂ ਹੈ। ਜੇ ਆਪਾਂ ਨਹਿਰ ਦੇ ਨਾਲ 2-4 ਕਿਲੋਮੀਟਰ ਦੀ ਇੱਕ ਬਣਾ ਦਈਏ ਵੈਲੀ ਜਾਂ ਪਾਰਕਾਂ, ਮੈਨੂੰ ਬੀਬਾ ਇੱਕ ਗੱਲ ਦੱਸੋ, ਜੇ ਅਸੀਂ ਕੋਈ ਪਾਰਕਾਂ ਬਣਾਉਂਦੇ ਹਾਂ, ਉੱਥੇ ਲਈ ਪਹਿਲਾਂ ਸਿਹਤ ਵੀ ਹੋਣੀ ਜ਼ਰੂਰੀ, ਤਾਂ ਹੀ ਬੰਦਾ ਪਾਰਕ 'ਚ ਜਾਊ। ਡਿਸਪੈਂਸਰੀਆਂ ਦੇਖ ਲਓ ਆਪਣੀਆਂ, ਸਕੂਲ ਦੇਖ ਲਓ, ਸਮਾਰਟ ਸਕੂਲ ਦੱਸੋ ਕਿਹੜੇ ਨੇ? ਇੱਕ ਮੇਰੀ ਵਾਰਡ 'ਚ 76 ਨੰਬਰ ਵਾਰਡ 'ਚ ਬਣਾਇਆ ਆਪਣਾ PAU ਦੇ ਵਿੱਚ ਸਰਕਾਰ ਨੇ ਬਣਾਇਆ, ਠੀਕ ਹੈ ਨਾ? ਇਹ ਕੋਈ ਐਜੂਕੇਸ਼ਨ ਮਿਨਿਸਟਰ ਤਾਂ ਹੈ ਨਹੀਂ ਸੀ, ਇਹ ਤਾਂ ਫੂਡ ਮਿਨਿਸਟਰ ਸੀਗੇ। ਫਿਰ ਸਮਾਰਟ ਸਿਟੀ ਦੀ ਕੀ ਗੱਲ ਕਰਦੇ ਆ, ਦੱਸਿਓ ਤੁਸੀਂ ਕੀ ਕਹਿੰਦੇ ਸਮਾਰਟ ਸਿਟੀ 'ਚ ਅਸੀਂ ਇਹਨਾਂ ਨੇ ਕੀ ਕੀਤਾ?
ਸਮਾਰਟ ਸਿਟੀ ਨੂੰ ਲੈ ਕੇ ਕਹਿੰਦੇ ਨੇ ਕਿ ਹਲਕਾ ਪੱਛਮੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਪਾਰਕਾਂ ਵਗੈਰਾ ਸਜਾਤੀਆਂ, ਉਹਦੀ ਮਾਰਕੀਟ ਅੱਛੀ ਕਰ ਦਿੱਤੀ, ਤਾਂ ਨਾਮ ਲਿਆ ਜਾਂਦਾ ਲੋਕਾਂ ਦੇ ਵੱਲੋਂ।
ਨਹੀਂ, ਉਹ ਲੋਕਾਂ ਨੇ ਸਜਾਈਆਂ ਬੀਬਾ ਜੀ। ਆਸ਼ੂ ਜੀ ਨੇ ਤਾਂ ਕਾਰਪੋਰੇਸ਼ਨ ਨੇ ਪਬਲਿਕ ਦੇ ਪੈਸੇ ਜਿਹੜੇ ਅਸੀਂ ਟੈਕਸ ਦਿੰਦੇ ਆ, ਉਹ ਪੈਸਾ ਨਾ ਗੋਗੀ ਨੇ ਦਿੱਤਾ ਨਾ ਆਸ਼ੂ ਜੀ ਨੇ ਦਿੱਤਾ, ਉਹ ਪਬਲਿਕ ਦੇ ਟੈਕਸਾਂ ਦਾ ਪੈਸਾ ਕਾਰਪੋਰੇਸ਼ਨ ਨੇ ਮੇਨਟੇਨੈਂਸ ਵਾਸਤੇ, ਆਪਣੇ ਡਿਵੈਲਪਮੈਂਟ ਵਾਸਤੇ, ਜਿਹੜੇ ਸਾਡੇ ਬਜਟ ਦਾ ਫੰਡ ਹੁੰਦਾ ਉਹਦੇ ਚੋਂ ਸਾਡੇ ਫੰਡਸ ਪਹਿਲਾਂ ਹੀ ਰਾਖਵੇਂ ਰੱਖੇ ਜਾਂਦੇ ਹਨ ਕਿ ਇੰਨੇ ਪੈਸੇ ਅਸੀਂ ਡਿਵੈਲਪਮੈਂਟ ਤੇ ਲਾਣੇ ਆ, ਇੰਨੇ ਪੈਸੇ ਅਸੀਂ ਹਾਰਟੀਕਲਚਰ ਤੇ ਲਾਣੇ ਆ, ਇੰਨੇ ਅਸੀਂ ਡੌਗ ਸਟਰਲਾਈਜੇਸ਼ਨ ਤੇ ਲਾਣੇ ਆ, ਇੰਨੇ ਅਸੀਂ ਕੀ ਕਹਿੰਦੇ ਬਾਕੀ ਐਸਟੈਬਲਿਸ਼ਮੈਂਟ ਤੇ ਲਾਣੇ ਆ, ਜਾਂ ਇਲੈਕਟ੍ਰਿਸਿਟੀ ਬ੍ਰਾਂਚ ਨੂੰ ਇੰਨੇ ਦੇਣੇ ਆ, ਜਾਂ ਤਹਿ ਬਜ਼ਾਰੀ ਦੇ ਅੱਗੋਂ ਜਿਹੜੇ ਸਾਡੇ ਹੈਡਸ ਨੇ ਕਾਰਪੋਰੇਸ਼ਨ ਦੇ, ਇਹ ਉਹਨਾਂ ਦੇ ਵਿੱਚ ਵੰਡੇ ਜਾਂਦੇ ਨੇ, ਠੀਕ ਹੈ। ਤੇ ਉਸ ਕਰਕੇ ਜੇ ਤੁਸੀਂ ਸੋਚੋ ਵੀ ਸਮਾਰਟ ਸਿਟੀ, ਪਹਿਲੀ ਗੱਲ ਸਮਾਰਟ ਸਿਟੀ ਦਾ ਪ੍ਰੋਜੈਕਟ ਮਿਊਨਸੀਪਲ ਕਾਰਪੋਰੇਸ਼ਨ ਦਾ ਆ, ਨਾਟ ਕਿ ਫੂਡ ਸਪਲਾਈ ਮਿਨਿਸਟਰ ਦਾ। ਰਾਈਟ?
ਜੀ।
ਸਭ ਤੋਂ ਵੱਡੀ ਗੱਲ ਇਹ ਵੀ ਦੱਸ ਦਵਾਂ ਅੱਜ, ਅਜੇ ਮੈਂ ਸ਼ੁਰੂਆਤ ਕਰੂੰਗਾ, ਬਾਕੀ ਚੱਲੂਗਾ। ਪਹਿਲੀ ਗੱਲ, ਜੋ ਸਮਾਰਟ ਸਿਟੀ ਦੀ ਕਮੇਟੀ ਫਾਰਮ ਹੋਈ ਆ, ਉਹ 'ਚ ਸਾਡੇ ਜਨਾਬ ਮੈਂਬਰ ਹੀ ਹੈ ਨਹੀਂ ਗੇ। ਉਹ 'ਚ ਮੇਅਰ ਹੀ ਤੇ ਕਮਿਸ਼ਨਰ ਕਰ ਸਕਦੇ ਨੇ ਜਾਂ ਹਾਊਸ ਦੇ ਕਾਉਂਸਲਰ ਕਰ ਸਕਦੇ ਨੇ। ਸਾਡੀ ਭੈਣ ਮਮਤਾ ਕਰ ਸਕਦੀ ਹੈਗੀ ਆ, ਪਰ ਮੇਬੀ ਮੈਨੂੰ ਜੋ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ, ਮੇਰੀ ਭੈਣ ਵੀ ਉਸ ਦੀ ਮੈਂਬਰ ਨਹੀਂ ਹੈਗੀ। ਚਲੋ ਉਹਦੀ ਕੋਈ ਗੱਲ ਨਹੀਂ, ਬੰਦੇ ਦੀ ਸੋਚ ਹੋਣੀ ਚਾਹੀਦੀ ਆ, ਕੋਈ ਮੈਂਬਰ ਬਣ ਕੇ ਨਹੀਂ ਲੈਣਾ ਚਾਹੀਦਾ। ਗੱਲ ਇਹ ਹੈ ਵੀ ਤੁਸੀਂ ਜੇ ਸਮਾਰਟ ਸਿਟੀ ਦਾ ਜਿਹੜਾ ਅਸੀਂ ਸਾਰਾ ਤਿਆਰ ਆ ਸਾਡੇ ਕੋਲ ਸਿਸਟਮ, ਉਹ ਅਸੀਂ ਆਉਣ ਵਾਲੇ ਦਿਨਾਂ 'ਚ, ਥੋੜ੍ਹੇ ਦਿਨਾਂ 'ਚ ਕਰਾਂਗੇ ਸਾਰਾ ਕੁਝ, ਇੱਕ ਇੱਕ ਚੀਜ਼ ਸਾਰੀਆਂ ਲੈ ਕੇ ਆਵਾਂਗੇ ਜਨਤਾ ਦੇ ਸਾਹਮਣੇ। ਕਹਿਣ ਦਾ ਮਤਲਬ ਆ, ਮੈਂ ਵਿਸਲ ਬਲੋਅਰ ਬੰਦਾ ਆਪਾਂ ਚੌਕੀਦਾਰੀ ਕਰਨੀ ਆ, ਆਪਾਂ ਲੋਕਾਂ ਨੂੰ ਉਠਾਉਣਾ। ਅੱਗੇ ਲੋਕਾਂ ਦੀ ਮਰਜ਼ੀ ਆ, ਆਵਾਮ ਦੀ ਮਰਜ਼ੀ ਆ ਕਿ ਉਹ ਕੀ ਚੀਜ਼ ਪਸੰਦ ਕਰਦੇ ਨੇ, ਵੀ ਚੇਂਜ ਭਾਲਦੇ ਨੇ।
ਮੈਂ ਤਾਂ ਕਹੂੰਗਾ ਵੀ ਚੇਂਜ ਹੋਣਾ ਚਾਹੀਦਾ, ਇੱਕ ਮੌਕਾ ਸਾਨੂੰ ਵੀ ਦੇ ਦਿਓ। ਜੇ 10 20 20 10 10 20 20 ਸਾਲ ਇਹਨਾਂ ਦੋਨਾਂ ਪਾਰਟੀਆਂ ਨੂੰ ਦੇ ਤੇ 5 ਸਾਲ ਸਾਨੂੰ ਦੇ ਕੇ ਦੇਖ ਲਓ। ਮੈਂ ਹੁਣ ਸਿਸਟਮ ਚੋਂ ਨਿਕਲ ਕੇ ਆਇਆ, ਮੈਂ ਤੁਹਾਨੂੰ ਉੱਥੋਂ ਦੇ ਸਿਸਟਮ ਦੀਆਂ ਗੱਲਾਂ ਖੁੱਲ੍ਹ ਕੇ ਦੱਸ ਰਿਹਾ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਕਿ ਤੁਸੀਂ ਹੁਣ ਦੱਸ ਰਹੇ ਹੋ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕੰਪਲੀਟ ਕਰੋਗੇ ਜੋ ਚੀਜ਼ਾਂ ਰਹਿ ਗਈਆਂ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਹੁਣ ਇੱਕ ਗੋਲਡਨ ਓਪਰਚੁਨਿਟੀ ਮਿਲੀ ਹੈ, ਉਮੀਦਵਾਰ ਤੁਹਾਨੂੰ ਚੁਣਿਆ ਗਿਆ, ਤੇ ਪ੍ਰਾਇਓਰਟੀ ਬੇਸ ਤੇ ਤੁਸੀਂ ਹਲਕੇ ਲਈ ਪੰਜ ਚੀਜ਼ਾਂ ਤੁਸੀਂ ਚੁਣੀਆਂ ਹੋਣੀਆਂ ਕਿ ਪਹਿਲੇ ਦੇ ਆਧਾਰ ਤੇ ਕੀ ਕੀ ਕਰਨਾ ਚਾਹੀਦਾ ਹੈ?
ਤੇ ਦੇਖੋ, ਜਿਹੜਾ ਤਾਂ ਸਾਡਾ ਪਾਰਟੀ ਦਾ ਮੈਨੀਫੈਸਟੋ, ਉਹ ਤਾਂ ਹੋਏਗਾ ਹੀ ਹੋਏਗਾ।
ਜੀ ਬਿਲਕੁਲ।
ਬਾਕੀ ਜਿਹੜਾ ਹਲਕੇ ਦਾ ਤੁਹਾਨੂੰ ਦੱਸਿਆ, ਸਭ ਤੋਂ ਪਹਿਲਾਂ ਬੁੱਢਾ ਨਾਲਾ। ਸੈਕਿੰਡ ਤੇ ਸਾਡੀ ਟ੍ਰੈਫਿਕ ਦੀ ਕੈਂਸਰ ਬਣਿਆ ਪਿਆ। ਠੀਕ ਆ, ਜਗ੍ਹਾ ਜਗ੍ਹਾ ਤੇ ਐਕਸੀਡੈਂਟ, ਰੋਡ ਜਾਮ। ਹੁਣ ਤੁਸੀਂ ਦੇਖੋ, ਫਿਰੋਜ਼ਪੁਰ ਰੋਡ NHAI ਇਹਨਾਂ ਨੇ ਬਣਾਤੀ ਆ। ਕਹਿੰਦੇ ਕਹਾਂਦੇ ਇਹਨਾਂ ਕੋਲ ਲੀਡ ਸੀਗੇ, ਸੌਰੀ, ਜੋ ਵੀ ਇਹਨਾਂ ਦੇ ਪਲੈਨਰਸ ਹੁੰਦੇ ਨੇ ਸਰ ਕਰਨ ਵਾਲੇ। ਕੀ ਗੱਲ, ਉਹਨਾਂ ਦਾ ਪਹਿਲਾਂ ਫਰਜ਼ ਨਹੀਂ ਸੀ ਬਣਦਾ ਵੀ ਇੰਨਾ ਪੰਗਾ ਲੈਣ ਤੋਂ ਪਹਿਲਾਂ ਅਸੀਂ ਇਹਨਾਂ ਦਾ ਸਾਈਡਾਂ ਤੇ ਖੋਲ੍ਹ ਕੇ ਸਰਵਿਸ ਲੇਨ ਨੂੰ ਪ੍ਰੋਪਰ ਕੰਕਰੀਟ ਬਣਾ ਕੇ ਟ੍ਰੈਫਿਕ ਚਾਲੂ ਕਰ ਦਈਏ, ਉਸ ਤੋਂ ਬਾਅਦ ਅਸੀਂ ਉਹਨੂੰ ਉਨੀ ਚੀਜ਼ ਨੂੰ ਕਾਰਡਨ ਕਰਕੇ ਫਿਰ ਅਸੀਂ ਆਪਣੇ ਪਿੱਲਰ ਕੱਢੀਏ ਤਾਂ ਕਿ ਲੋਕਾਂ ਦਾ ਆਉਣਾ ਜਾਣਾ ਬੰਦ ਨਾ ਹੋਵੇ। ਦੇਖੋ, ਯੂਨੀਵਰਸਿਟੀ ਉੱਧਰੋਂ ਆ, ਗੌਰਮੈਂਟ ਕਾਲਜ ਉੱਧਰੋਂ ਆ, ਖਾਲਸਾ ਕਾਲਜ ਉੱਧਰੋਂ ਆ, ਬੱਚੇ ਸਾਡੇ ਸਕੂਟਰੀਆਂ ਤੇ ਆਉਂਦੇ ਨੇ, ਬਜ਼ੁਰਗ ਆਉਂਦੇ ਨੇ, ਸਾਰਾ ਸੈਕਟਰੀਏਟ ਇੱਧਰ ਆ, ਸਾਰਾ ਕੁਛ ਮਤਲਬ ਡਿਸਟਰਬ ਹੌਚ ਪੌਚ ਕਰਤਾ। ਠੀਕ ਹੈ, ਫਿਰ ਦੱਸੋ ਕਿੱਧਰੋਂ ਸਮਾਰਟ ਸਿਟੀ ਆ? ਜਦੋਂ ਤੁਸੀਂ ਆ ਜਾਓ, ਜੇ ਐਮਰਜੈਂਸੀ ਜਾਣਾ ਪੈ ਜਾਵੇ, ਜੇ ਤੁਸੀਂ ਇੱਥੇ ਤੱਕ ਹੀ ਜਾਣਾ ਪੈ ਜਾਵੇ ਤੁਹਾਨੂੰ, ਸਰਾਭਾ ਨਗਰ ਤੱਕ ਹੀ, ਤੁਸੀਂ ਜਾ ਨਹੀਂ ਸਕਦੇ ਹੈਗੇ। ਅੱਗੇ ਤੱਕ ਜਾਣ ਨੂੰ ਤਾਂ ਤੁਹਾਨੂੰ ਸਮਝ ਲਓ ਚੰਡੀ 2 ਘੰਟੇ ਲੱਗਦੇ ਨੇ, 1.5 ਘੰਟਾ ਲਾ ਲਓ। ਤੇ ਇਸ ਕਰਕੇ ਇੱਦਾਂ ਨਹੀਂ ਹੁੰਦਾ, ਪਲੈਨਡ ਹੀ ਹੈ ਨਹੀਂ ਕੋਈ, ਕਾਹਲੀ ਕਾਹਲੀ ਚਾਹ। ਹੁਣ ਜਿਹੜਾ ਪੁਲ ਤੁਸੀਂ 20 ਕੇ ਅਗਸਤ ਨੂੰ ਚਲਾਉਣਾ ਸੀ, ਉਹ ਵੀ ਕੱਢ ਤੀ। ਫਿਰ ਕਹਿੰਦੇ ਤੁਸੀਂ ਮੈਨ ਆਫ ਪ੍ਰੋਮਿਸ ਆ। ਦੱਸੋ ਕਿਹੜਾ ਪ੍ਰੋਮਿਸ ਕੀਤਾ? ਉਹ 31 ਦਸੰਬਰ ਨੂੰ ਵੀ ਨਹੀਂ, ਤੁਸੀਂ ਕਿਹਾ ਵੀ 31 ਦਸੰਬਰ ਡੈਡਲਾਈਨ ਆ, 31 ਨੂੰ ਨਹੀਂ ਚਲਾ, ਉਸ ਦਿਨ ਹੀ ਤੁਸੀਂ ਆਪਣੀਆਂ ਕੱਚੇ 'ਚ ਗੱਡੀਆਂ ਜਿਹੀਆਂ ਕੱਢ ਕੇ ਵੀਡੀਓ ਪਾ ਕੇ ਅਗਲੇ ਦਿਨ ਫੇਰ ਫਾਟਕ ਬੰਦ ਕਰਤੇ। ਦੱਸੋ ਨਾ, ਮਤਲਬ ਇਹ ਲੋਕ ਇਹ ਚੀਜ਼ਾਂ ਨਹੀਂ ਚਾਹੀਦੀਆਂ ਹੈਗੀਆਂ। ਤੁਸੀਂ ਮੈਨ ਆਫ ਪ੍ਰੋਮਿਸ ਲਿਖੋ ਜੀ, ਸਦਕੇ ਲਿਖੋ, ਜੇ ਵਾਕਈ ਤੁਸੀਂ ਮੈਨ ਪ੍ਰੋਮਿਸ ਪੂਰੇ ਕੀਤੇ ਨੇ। ਪ੍ਰੋਮਿਸ ਤਾਂ ਤੁਸੀਂ ਭਾਈ ਸਾਹਿਬ ਕਿਸੇ ਦਾ ਪੂਰਾ ਨਹੀਂ ਕਰ ਰਹੇ। ਤੇ ਇਹ ਨਾਲੇ ਇਹ ਫੋਟੋ ਲਾਓ ਜੀ, ਸਦਕੇ ਲਾਓ। ਮੈਂ ਕਹਿੰਦਾ ਸਭ ਤੋਂ ਵੱਡੀ ਮੈਂ ਇਹਦੀ ਫੋਟੋ ਲਾਉਂਗਾ ਆਪਣੇ ਕੰਮ ਕਰਨ ਨਾ। ਅਸੀਂ ਲਵਾਉਂਦੇ ਰਹੇ ਹਾਂ ਹੁਣ ਤੱਕ, ਅਸੀਂ ਲਾਉਂਦੇ ਰਹੇ ਹਾਂ, ਅੱਗੋਂ ਵੀ ਲਵਾਉਣ ਨੂੰ ਤਿਆਰ ਹਾਂ। ਕੰਮ ਤਾਂ ਕਰਕੇ ਦਿਖਾਉਣਾ ਵੀਰ ਜੀ। ਜੇ ਆਪਾਂ ਕੰਮ ਨਹੀਂ ਕਰਨਾ ਤੇ ਐਵੇਂ ਸਿਰਫ ਫੋਟੋਆਂ ਲਾ ਕੇ ਆਪਾਂ ਸੋਚੀਏ ਵੀ ਮੈਨ ਆਫ, ਮੈਂ ਤਾਂ ਮੈਨ ਆਫ ਪਰਸਨਲ ਪ੍ਰੋਫਿਟ ਕਹੂੰਗਾ ਇਹਨੂੰ, not a man for ਜਿਹੜਾ ਵੀ ਇਹਨੇ ਲਿਖਿਆ ਪ੍ਰੋਫਿਟ, ਪਰਸਨਲ ਪ੍ਰੋਫਿਟ ਮੈਨ ਹੈ ਇਹ। He is not a promise man. ਹਾਂ, ਪੋਸਟਰ ਮੈਨ ਆ। ਹਾਂ।
ਗੁਰਪ੍ਰੀਤ ਜੀ, ਹੁਣ ਗੱਲ ਕਰਾਂਗੇ ਜਿਸ ਤਰ੍ਹਾਂ ਕਿ ਤੁਸੀਂ ਕਾਂਗਰਸ ਦੇ ਵਿੱਚ ਕਾਫੀ ਲੰਬਾ ਸਮਾਂ ਉੱਥੇ ਬਤੀਤ ਕਰਨ ਨੂੰ ਸਹਿਯੋਗ ਵੀ ਦਿੱਤਾ ਹੈ, ਤਾਂ ਜਿਸ ਤਰ੍ਹਾਂ 111 ਦਿਨਾਂ ਦੀ ਸਰਕਾਰ ਰਹੀ ਚਰਨਜੀਤ ਸਿੰਘ ਚੰਨੀ ਜੀ ਦੀ, ਤਾਂ ਉਸ ਦੌਰਾਨ ਉਹਨਾਂ ਦੀ ਪਰਫਾਰਮੈਂਸ ਬਾਰੇ ਤੁਸੀਂ ਕੀ ਕਹੋਗੇ ਕਿ ਸੁਪਰ ਡੂਪਰ ਰਹੀ ਹੈ?
ਆ ਟੀਵੀ ਦੇਖ ਰਹੇ ਹੋ, ਮੈਂ ਕੁਛ ਨਹੀਂ ਬੋਲਦਾ, ਜਨਤਾ ਦੇਖ ਰਹੀ ਹੈ।
ਕਈ ਲੋਕਾਂ ਨੇ ਤੇ ਇਹ ਵੀ ਗੱਲ ਕਹਿ ਕੇ ਸੰਬੋਧਿਤ ਕੀਤਾ ਜੀ, ਮੁੱਖ ਮੰਤਰੀ ਨਹੀਂ, ਐਲਾਨ ਮੰਤਰੀ ਨੇ।
ਸਮਝੋ ਬੀਬਾ ਜੀ, ਮੈਂ ਕੁਛ ਨਹੀਂ ਬੋਲਣਾ, ਟੀਵੀ ਤੇ ਜਨਤਾ ਦੇਖ ਰਹੀ ਹੈ, ਦੇਖਣ ਦੇ ਉਹਨਾਂ ਨੂੰ।
ਠੀਕ ਹੈ। ਅੱਛਾ, ਹੁਣ ਮੈਂ ਗੱਲ ਕਰਾਂਗੀ ਭਗਵੰਤ ਮਾਨ ਜੀ ਬਾਰੇ, ਜਿਹਦੇ ਬਾਰੇ ਲੋਕਾਂ ਨੇ ਬਹੁਤ ਸਾਰੇ ਕਿਆਸ ਲਗਾਏ ਕਿ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦਾ ਸੀਐਮ ਚਿਹਰਾ ਨਹੀਂ ਐਲਾਨਿਆ ਜਾਵੇਗਾ, ਕਿਤੇ ਨਾ ਕਿਤੇ ਕੇਜਰੀਵਾਲ ਜੀ ਆਪ ਖੁਦ ਅੱਗੇ ਆ ਜਾਣਗੇ ਜਾਂ ਹੋਰ ਕੁਝ ਵੀ ਹੋ ਸਕਦਾ ਹੈ। ਤਾਂ ਇਸ ਵਾਰ ਜਦੋਂ ਉਹਨਾਂ ਨੇ ਸੀਐਮ ਚਿਹਰਾ ਐਲਾਨਤਾ ਭਗਵੰਤ ਮਾਨ ਜੀ ਨੂੰ, ਤਾਂ ਕੀ ਲੱਗਦਾ ਹੈ ਕਿ ਇਹ ਵਿਰੋਧੀ ਪਾਰਟੀਆਂ ਜਿਹੜੀਆਂ ਕਹਿੰਦੀਆਂ ਸੀ ਇਹ ਗੱਲ, ਉਹਨਾਂ ਦੇ ਮੂੰਹ ਤੇ ਚਪੇੜ ਹੈ?
ਦੇਖੋ, ਮੈਂ ਐਡੀ ਗੱਡੀ ਦਾ ਨਹੀਂ ਗੱਲ ਕਰੂੰਗਾ, ਪਰ ਉਹਨਾਂ ਨੂੰ ਇੱਕ ਹੀ ਗੱਲ ਸਮਝ ਲੱਗ ਗਈ ਆ ਕਿ ਕੇਜਰੀਵਾਲ ਸਾਹਿਬ ਜੋ ਕਰਦੇ ਆ ਨਾ, ਉਹ IRS officer ਆ, ਉਹਨੂੰ ਪਤਾ ਕਿਸ ਤਰੀਕੇ ਨਾਲ ਸਟ੍ਰੈਟਜੀ ਬਣਾਉਣੀ ਆ। ਜਿਹੜਾ ਬੰਦਾ ਦਿੱਲੀ ਚਲਾ ਰਿਹਾ ਨਾ ਤਿੰਨ ਵਾਰ ਮੁੱਖ ਮੰਤਰੀ ਬਣ ਕੇ, ਪੰਜਾਬ ਚਲਾਉਣ ਵਾਲੇ ਕੋਈ ਔਖਾ ਨਹੀਂ। ਔਰ ਖਾਸ ਕਰ ਭਗਵੰਤ ਮਾਨ ਜੀ, ਇਹ ਉਹ ਇੱਕ ਵਧੀਆ ਇਨਸਾਨ ਆ, ਹੀਰਾ ਬੰਦਾ। ਮੈਂ ਤਾਂ ਕਹਿੰਦਾ ਅਸੀਂ ਲੱਕੀ ਆ ਕਿ ਇੱਕ ਉਸ, ਤੁਸੀਂ ਯਕੀਨ ਕਰੋ, ਇਹਨਾਂ ਦਾ ਜਿੱਥੇ ਰਹਿੰਦੇ ਘਰ ਕਿਰਾਏ ਤੇ ਆ ਅਜੇ ਤੱਕ। ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ ਮੋਹਾਲੀ। ਮੋਹਾਲੀ ਇਹਨਾਂ ਦਾ ਮਤਲਬ ਘਰ ਕਿਰਾਏ ਤੇ ਰਹਿ ਰਹੇ ਨੇ ਅਜੇ ਵੀ, ਠੀਕ ਹੈ ਨਾ। ਇੱਕ ਛੋਟੀ ਜਿਹੀ ਗੱਡੀ ਇਹਨਾਂ ਕੋਲ ਪਿੱਛੇ ਲਈ ਇਹਨਾਂ ਨੇ, ਉਹ ਵੀ ਦੋਸਤਾਂ ਮਿੱਤਰਾਂ ਨੇ ਇਕੱਠੇ ਕਰਕੇ ਤੇ ਯਾਰ ਤੂੰ ਭਗਵੰਤ ਐ ਨਾ ਕਰ। ਮਤਲਬ ਜਿਹੜਾ ਇੱਦਾਂ ਦੇ ਬੰਦੇ ਆ ਸੋਚ ਵਾਲੇ
ਅੱਜ ਵੀ ਇਹ ਕਿ ਉਹਨਾਂ ਨੇ ਆਪਣੀ ਪਕੜ ਬਣਾ ਰੱਖੀ।
ਉਹ ਕਿਉਂ? ਕਿਉਂਕਿ ਸਾਫ਼ ਛਵੀ ਆ ਉਹਦੀ, ਕਰਪਟ ਨਹੀਂ ਹੈ, ਬੇਈਮਾਨ ਨਹੀਂ ਹੈ, ਝੂਠਾ ਨਹੀਂ ਹੈ, ਲਾਰੇਬਾਜ਼ ਨਹੀਂ ਹੈ। ਉਹਨੇ ਕੰਮ ਕੀਤੇ ਲੋਕਾਂ ਲਈ, ਤਾਂ ਲੋਕ ਉਹਨਾਂ ਨਾਲ ਜੁੜੇ, ਤਾਂ ਹੀ ਉਹਨਾਂ ਸਾਰੇ ਇਹ ਸਾਰਿਆਂ ਦੀ ਵਿਚਾਰਧਾਰਾ ਦੇਖ ਕੇ ਮੈਂ ਨਾਲ ਆਇਆ ਪਾਰਟੀ ਦੇ। ਅਦਰਵਾਈਜ਼ ਮੈਂ 22 ਸਾਲ ਗਾਲੇ ਉੱਥੇ ਆਪਣੀ ਪਾਰਟੀ। ਮੈਂ ਤਾਂ ਇਸ ਟਾਈਮ ਪਛਤਾ ਰਿਹਾ, ਮੈਂ ਆਪਣੇ ਜ਼ਿੰਦਗੀ ਦੇ ਸੁਨਹਿਰੀ ਪਲ ਕਿਉਂ ਉੱਥੇ ਰਿਹਾ। ਮੈਨੂੰ ਪਹਿਲਾਂ ਹੀ ਆ ਜਾਣਾ ਚਾਹੀਦਾ 10-5 ਸਾਲ ਤੋਂ, ਪਿਛਲੇ ਸਾਲ ਤੋਂ।
ਇਸ ਦੇ ਨਾਲ ਹੀ ਗੁਰਪ੍ਰੀਤ ਜੀ, ਹੁਣ ਮੈਂ ਇਹੀ ਪੁੱਛਣਾ ਚਾਹਾਂਗੀ ਕਿ ਤੁਸੀਂ ਆਪਣੇ ਵੋਟਰਾਂ ਦੇ ਲਈ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਅਪੀਲ ਕਰੋਗੇ?
ਮੈਂ ਤਾਂ ਸਾਰੇ ਹੀ ਆਪਣੇ ਸੂਝਵਾਨ ਵੋਟਰ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਣੀ ਜ਼ਮੀਰ ਨੂੰ ਜ਼ਿੰਦਾ ਰੱਖ ਕੇ ਜੋ ਤੁਹਾਡਾ ਜਿੱਥੇ ਤੁਹਾਡਾ ਦਿਲ ਕਰਦਾ ਵੋਟ ਪਾਇਓ, ਪਰ ਆਪਣੀ ਜ਼ਮੀਰ ਨੂੰ ਜ਼ਿੰਦਾ ਰੱਖ ਕੇ। ਅਤੇ ਇੱਕ ਸ਼ਹਿਰ ਦਾ ਹਾਲ ਦੇਖ ਲਿਓ ਕੀ ਆ, ਅਤੇ ਇੱਕ ਕੈਂਡੀਡੇਟ ਦੇਖ ਲਿਓ ਕਿਹੜਾ ਤੁਹਾਨੂੰ ਸੂਟ ਕਰਦਾ, ਅਤੇ ਕਿਰਪਾ ਕਰਕੇ ਤੁਸੀਂ ਉਸ ਹਿਸਾਬ ਨਾਲ ਆਪਣਾ ਫੈਸਲਾ ਤੁਸੀਂ ਖੁਦ ਕਰਨਾ। ਅਸੀਂ ਤੁਹਾਨੂੰ ਸਮਝਾ ਸਕਦੇ ਹਾਂ, ਕਿਉਂਕਿ ਇੱਕ ਮਤਦਾਨ ਆ, ਮਤਦਾਨ ਕਿਸੇ ਨੂੰ ਆਪਾਂ ਆਪਣੀ ਮਤਦਾਨ ਕਰਨੀ ਹੁੰਦੀ ਹੈ, ਅਤੇ ਆਪਾਂ ਦਾਨ ਆਪਣੀ ਮੱਤ ਦਾ ਉਹਨੂੰ ਕਰੀਏ ਜਿਹੜਾ ਤੁਹਾਡੇ ਹੱਕਾਂ ਦੀ ਰਾਖੀ ਰੱਖੇ, ਤੁਹਾਡੇ ਵਾਅਦਿਆਂ 'ਤੇ ਖਰਾ ਉਤਰੇ, ਤੁਹਾਡੇ ਹਰ ਵੇਲੇ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡਾ ਇੱਕ ਪਰਿਵਾਰ ਦਾ ਮੈਂਬਰ ਬਣ ਕੇ ਤੁਹਾਡੇ ਨਾਲ ਸ਼ਰੀਕ ਹੋਵੇ। ਧੰਨਵਾਦ।
ਬਿਲਕੁਲ ਗੁਰਪ੍ਰੀਤ ਗੋਗੀ ਜੀ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਆਪਣਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਨ ਹਲਕਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਗੋਗੀ ਜੀ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣੇ, ਉਹਨਾਂ ਨੂੰ ਸੁਣਿਆ ਤੁਸੀਂ ਕਿ ਕਿਸ ਤਰੀਕੇ ਨਾਲ ਦ੍ਰਿੜ ਸ਼ਕਤੀ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ, ਜਿੱਤ ਹਾਸਲ ਹੁੰਦੀ ਹੈ, ਉਹਨਾਂ ਦੀ ਸਰਕਾਰ ਬਣਦੀ ਹੈ, ਤਾਂ ਸਭ ਤੋਂ ਪਹਿਲਾਂ ਲੋਕਾਂ ਦੀਆਂ ਮੁੱਢਲੀਆਂ ਸਮੱਸਿਆਵਾਂ ਤੇ ਗੱਲ ਕਰਨਗੇ, ਚਰਚਾ ਕਰਨਗੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਫਿਲਹਾਲ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰ ਕਿਸ ਦੀ ਸਰਕਾਰ ਬਣੇਗੀ ਅਤੇ ਜਨਤਾ ਦੇ ਲਈ ਕੀ ਕੁਝ ਕਰੇਗੀ ਜੋ ਕਿ ਮੌਜੂਦਾ ਸਰਕਾਰ ਨੇ ਨਹੀਂ ਕੀਤਾ। ਤੁਸੀਂ ਬਣੇ ਰਹੋ SMZ news ਦੇ ਨਾਲ। ਕਸ਼ਮੀਰ ਮੰਗੜ ਦੇ ਨਾਲ ਆਰਤੀ ਦੀ ਰਿਪੋਰਟ।